ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel kabaddi ਇੱਕ ਸੌ ਇੱਕ ਤੇ। ਦੋਸਤੋ, ਕਰੋ ਨੋਟ ਅੱਜ ਹੋਣ ਵਾਲੇ ਕਬੱਡੀ ਕੱਪ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਹੋ ਰਹੇ ਨੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਦਾ ਕਬੱਡੀ ਕੱਪ ਪਿੰਡ ਹਰਦੋ ਫਰਾਲਾ, ਜ਼ਿਲ੍ਹਾ ਜਲੰਧਰ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਇੱਥੇ ਅੱਜ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਓਪਨ ਦੀਆਂ ਅੱਠ ਕਲੱਬਾਂ ਦੇ ਮੈਚ ਹੋਣਗੇ, ਜਿਸ ਦਾ ਪਹਿਲਾ ਇਨਾਮ ਇਕਵੰਜਾ ਹਜ਼ਾਰ ਅਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਈਆ ਹੋਊਗਾ ਤੇ ਲਾਈਵ YouTube channel friends ਤੇ ਦਿਖਾਇਆ ਜਾਊਗਾ। ਤੇ ਅਗਲਾ ਕਬੱਡੀ ਕੱਪ ਪਿੰਡ ਮੂਲਾ ਸਿੰਘ ਵਾਲਾ ਮਾਨਸਾ ਵਿਖੇ ਕਰਵਾਇਆ ਜਾ ਰਿਹਾ ਹੈ ਰਿਹਾ ਹੈ। ਇੱਥੇ ਪਝੱਤਰ ਕਿਲੋ ਅਤੇ ਬੱਤੀ ਕਿਲੋ ਦੇ ਮੈਚ ਕਰਵਾਏ ਜਾਣਗੇ। ਪਝੱਤਰ ਕਿਲੋ ਦਾ ਪਹਿਲਾ ਇਨਾਮ ਇੱਕੀ ਹਜ਼ਾਰ ਅਤੇ ਦੂਜਾ ਇਨਾਮ ਕੋਈ ਪੰਦਰਾਂ ਹਜ਼ਾਰ ਅਤੇ ਬੈਸਟਾਂ ਨੂੰ ਕੱਪ। ਬੱਤੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਅਤੇ ਦੂਜਾ ਇਨਾਮ ਇਕੱਤੀ ਸੌ ਰੁਪਈਆ। ਲਾਈਵ ਪੀਬੀ ਮਾਨਸਾ, ਪੀਬੀ ਇਕੱਤੀ ਮਾਨਸਾ ਤੇ ਦਿਖਾਇਆ ਜਾਊਗਾ। ਅਤੇ ਅੱਜ ਦਾ ਅਗਲਾ ਕਬੱਡੀ ਕੱਪ ਕਬੱਡੀ ਕੱਪ ਪਿੰਡ ਮੰਗਲਵਾਲਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਕਰਵਾਇਆ ਜਾ ਰਿਹਾ। ਇੱਥੇ ਪਝੱਤਰ ਕਿਲੋ ਤੇ ਬਵੰਜਾ ਕਿਲੋ ਦੇ ਮੈਚ ਕਰਵਾਏ ਜਾਣਗੇ। ਪਝੱਤਰ ਕਿਲੋ ਦਾ ਪਹਿਲਾ ਇਨਾਮ ਇੱਕੀ ਹਜ਼ਾਰ ਅਤੇ ਦੂਜਾ ਇਨਾਮ ਪੰਦਰਾਂ ਹਜ਼ਾਰ ਰੁਪਈਆ ਹੋਊਗਾ ਤੇ ਦੋ ਖਿਡਾਰੀ ਬਾਹਰੋਂ ਖੇਡਣਗੇ। ਬਵੰਜਾ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ ਅਤੇ ਦੂਸਰਾ ਇਨਾਮ ਇਕਤਾਲੀ ਸੌ ਰੁਪਈਆ ਹੋਊਗਾ। ਇੱਥੇ ਬਹੁਤ ਹੀ ਵਧੀਆ ਅੱਜ ਮੈਚ ਹੋਣਗੇ ਪਝੱਤਰ ਕਿਲੋ ਤੇ ਬਵੰਜਾ ਕਿਲੋ ਦੇ।